ਜਿਹੜਾ ਖਡੂਰ ਸਾਹਿਬ ਦਾ ਏਰੀਆ ਹੈਗਾ ਨਾ, ਉੱਥੇ ਜਿਹੜੇ ਐਮ ਐਲ ਏ ਹੈਗੇ ਆ ਮਨਜਿੰਦਰ ਸਿੰਘ ਲਾਲਪੁਰਾ, ਉਹਨਾਂ ਦੀ ਪਿਛਲੇ ਦਿਨਾਂ ਵਿੱਚ ਉਹਨਾਂ ਨੂੰ ਕੈਦ ਹੋਈ ਹੈਗੀ ਆ ਚਾਰ ਸਾਲ ਦੀ। ਉਹ ਜਿਹੜੇ ਇਸ ਮਾਮਲੇ 'ਚ ਹੋਈ ਆ, ਉਹ ਵੀਹ ਸੌ ਤੇਰਾਂ ਦਾ ਮਾਮਲਾ ਸੀਗਾ, ਜਦੋਂ ਐਜ਼ ਏ ਟੈਕਸੀ ਡਰਾਈਵਰ ਉਹਨਾਂ ਨੇ ਤੇ ਉਹਨਾਂ ਦੇ ਸਾਥੀਆਂ ਨੇ ਪੁਲਿਸ ਦੇ ਨਾਲ ਇੱਕ ਦਲਿਤ ਔਰਤ ਦੇ ਨਾਲ ਦੁਰਵਿਹਾਰ ਕੀਤਾ ਸੀਗਾ ਤੇ ਉਹ ਇਸ਼ੂ ਬਹੁਤ ਚਰਚਾ ਚ ਰਿਹਾ ਸੀਗਾ ਪੰਜਾਬ ਦੇ ਵਿੱਚ ਵੀ, ਈਵਨ ਕਿ ਨੈਸ਼ਨਲ ਲੈਵਲ ਤੇ ਵੀ ਉਹਦੀਆਂ ਖਬਰਾਂ ਉੱਠੀਆਂ ਸੀਗੀਆਂ, ਜਿਸ ਦਾ ਸੋ ਮੋਟੋ ਨੋਟਿਸ ਜਿਹੜਾ ਸੀਗਾ ਸੁਪਰੀਮ ਕੋਰਟ ਨੇ ਲਿਆ ਸੀਗਾ ਤੇ ਉਹਨਾਂ ਦੇ ਹਦਾਇਤਾਂ ਤੇ ਹੀ ਮਨਜਿੰਦਰ ਸਿੰਘ ਲਾਲਪੁਰੇ ਹੁਣਾਂ ਤੇ ਕੇਸ ਚੱਲਿਆ ਸੀਗਾ, ਜਿਹਦੇ ਵਿੱਚ ਇਹਨਾਂ ਨੂੰ ਹੁਣ ਪਿਛਲੇ ਦਿਨਾਂ ਵਿੱਚ ਸਜ਼ਾ ਹੋਈ ਹੈਗੀ ਸੈਸ਼ਨ ਕੋਰਟ ਦੇ ਵਿੱਚ। ਉਸ ਸਜ਼ਾ ਤੋਂ ਬਾਅਦ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਹਾਈ ਕੋਰਟ ਦੇ ਰਾਹੀਂ ਕਿ ਆਪਣੀਆਂ ਜਿਹੜੀ ਉਹਨਾਂ ਨੂੰ ਸਜ਼ਾ ਹੋਈ ਹੈਗੀ ਆ ਤੇ ਹੋਰ ਕਿ ਉਹ ਆਪਣੀ ਮੈਂਬਰਸ਼ਿਪ ਨੂੰ ਉਹ ਬਰਕਰਾਰ ਰੱਖ ਸਕਣ, ਉਹਦੇ ਲਈ ਉਹਨਾਂ ਨੇ ਰਿਟ ਪਟੀਸ਼ਨ ਲਾਈ ਸੀਗੀ, ਜਿਹੜੀ ਕਿ ਕੱਲ੍ਹ ਹਾਈ ਕੋਰਟ ਨੇ ਉਹ ਰਿਜੈਕਟ ਕਰਤੀ ਹੈਗੀ ਆ, ਜਿਸ ਕਰਕੇ ਇਹਨਾਂ ਦੀ ਜਿਹੜੀ ਐਮ ਐਲ ਏ ਦੀ ਮੈਂਬਰਸ਼ਿਪ ਹੈਗੀ ਆ ਤੇ ਆਪ ਮਤਲਬ ਕਿ ਉਹਨਾਂ ਨੂੰ ਉਸ ਤੋਂ ਮਤਲਬ ਕਿ ਰਿਜ਼ਾਈਨ ਕਰਨਾ ਪਊਗਾ, ਜੇ ਉਹਨਾਂ ਨੇ ਮਤਲਬ ਕਿ ਹਾਈ ਕੋਰਟ ਦੇ ਆਰਡਰ ਮੰਨਣੇ ਹੈਗੇ ਆ। ਪਰ ਉਹਨਾਂ ਵੱਲੋਂ ਇਹ ਆਇਆ ਹੈਗਾ ਕਿ ਉਹ ਇਸ ਦੀ ਹਾਈ ਕੋਰਟ ਦੇ ਆਰਡਰ ਦੀ ਸੁਪਰੀਮ ਕੋਰਟ ਵਿੱਚ ਅਪੀਲ ਕਰਨਗੇ। ਪਰ ਜਦੋਂ ਹਾਈ ਕੋਰਟ ਵੱਲੋਂ ਇਸ ਤਰ੍ਹਾਂ ਦਾ ਆਰਡਰ ਆ ਜੇ ਤਾਂ ਜਿਹੜੀ ਸਟੇਟ ਅਸੈਂਬਲੀ ਦੇ ਸਪੀਕਰ ਹੈਗੇ ਨੇ, ਜਿਹੜੇ ਕਿ ਆਪ ਪਾਰਟੀ ਦੇ ਵੱਡੇ ਲੀਡਰ ਹੈਗੇ ਨੇ, ਉਹ ਡਿਊਟੀ ਬਾਉਂਡ ਹੈਗੇ ਆ ਐਜ਼ ਪਰ ਦਾ ਲਾਅ ਕਿ ਉਹ ਮਨਜਿੰਦਰ ਸਿੰਘ ਲਾਲਪੁਰੇ ਦੀ ਜਿਹੜੀ ਖਡੂਰ ਸਾਹਿਬ ਦੀ ਸੀਟ ਹੈਗੀ ਐਮ ਐਲ ਏ ਦੀ, ਉਹਨੂੰ ਵੇਕੈਂਟ ਡਿਕਲੇਅਰ ਕਰ ਦੇਣ ਤੇ ਇਹਨੂੰ ਮਤਲਬ ਕਿ ਐਮ ਐਲ ਏ ਦੀ ਮੈਂਬਰਸ਼ਿਪ ਤੋਂ ਮਤਲਬ ਕਿ ਹਟਾਉਣਾ ਪਊਗਾ। ਪਰ ਹਜੇ ਤੱਕ ਪੰਜਾਬ ਦੇ ਅਸੈਂਬਲੀ ਦੇ ਜਿਹੜੇ ਸਪੀਕਰ ਹੈਗੇ ਆ ਸੰਧਵਾਂ, ਉਹਨਾਂ ਨੇ ਇਸ ਤਰ੍ਹਾਂ ਦਾ ਕੋਈ ਸਟੈਪ ਚੱਕਿਆ ਨਹੀਂ ਹੈਗਾ। ਇਸੇ ਤਰ੍ਹਾਂ ਦਾ ਹੀ ਰਲਦਾ ਮਿਲਦਾ ਡਿਫਰੈਂਟ ਕਾਈਂਡ ਦਾ ਇਸ਼ੂ ਹੈਗਾ ਬੰਗਾ ਏਰੀਏ ਦੇ ਵਿੱਚ, ਜਿੱਥੇ ਅਕਾਲੀ ਦਲ ਦਾ ਵਿਧਾਇਕ ਜਿਹੜਾ ਹੈਗਾ ਉਹ ਅਕਾਲੀ ਦਲ ਨੂੰ ਛੱਡ ਕੇ ਆਪ ਪਾਰਟੀ ਵਿੱਚ ਸ਼ਾਮਲ ਹੋ ਗਿਆ ਸੀਗਾ। ਐਸ ਪਰ ਲਾਅ ਉਹਦੀ ਵੀ ਮੈਂਬਰਸ਼ਿਪ ਜਿਹੜੀ ਹੈਗੀ ਆ ਉਹ ਪੰਜਾਬ ਦੇ ਅਸੈਂਬਲੀ ਸਪੀਕਰ ਨੂੰ ਖਾਰਜ ਕਰਨੀ ਚਾਹੀਦੀ ਹੈਗੀ ਆ, ਜਿਹੜੀ ਕਿ ਉਹਨਾਂ ਨੇ ਹਜੇ ਤੱਕ ਕੀਤੀ ਨਹੀਂ ਹੈਗੀ। ਪਰ ਜਿਹੜਾ ਲਾਲਪੁਰੇ ਦਾ ਇਸ਼ੂ ਹੈਗਾ ਉਹ ਇਦੋਂ ਸੀਰੀਅਸ ਇਸ਼ੂ ਹੈਗਾ। ਉਹਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਸਪੀਕਰ ਨੂੰ ਕਿਸੇ ਨਾ ਕਿਸੇ ਪਾਸੇ ਐਕਟ ਕਰਨਾ ਪਊਗਾ।
ਕੋਈ ਕਾਰਵਾਈ ਕਰਨੀ ਪਊਗੀ, ਤਾਂ ਕਿ ਜੇ ਉਹ ਕਾਰਵਾਈ ਕਰਦੇ ਹੈਗੇ ਆ ਤਾਂ ਜਿਹੜੀ ਖਡੂਰ ਸਾਹਿਬ ਦੀ ਸੀਟ ਹੈਗੀ ਆ ਅਸੈਂਬਲੀ ਦੀ, ਉਹ ਖਾਲੀ ਹੋਣ ਦੀ ਸੰਭਾਵਨਾ ਹੈਗੀ ਆ ਤੇ ਉੱਥੇ ਵੀ ਛੇ ਮਹੀਨਿਆਂ ਦੇ ਅੰਦਰ ਅੰਦਰ ਉੱਥੇ ਬਾਈ ਇਲੈਕਸ਼ਨ ਹੋਣ ਦੀ ਸੰਭਾਵਨਾ ਹੈਗੀ ਆ, ਜਿਹਦੇ ਕਰਕੇ ਇਹ ਸਵਾਲ ਉੱਠ ਰਹੇ, ਜਿਸ ਤਰ੍ਹਾਂ ਤੁਸੀਂ ਉਠਾਇਆ ਹੈਗਾ ਕਿ ਉਸ ਵਿੱਚ ਜਿਹੜੀਆਂ ਪੰਥਕ ਧਿਰਾਂ ਨੇ, ਖਾਸ ਕਰਕੇ ਜਿਹੜੀ ਅੰਮ੍ਰਿਤਪਾਲ ਵਾਰਿਸ ਪੰਜਾਬ ਦੇ ਨਾਲ ਐਸੋਸੀਏਟਡ ਹੈਗੀਆਂ ਨੇ, ਵੀ ਉਹ ਕਿਸ ਤਰ੍ਹਾਂ ਦੇ ਚਿਹਰੇ ਨੂੰ ਉੱਥੇ ਉਤਾਰਨਾ ਚਾਹਣਗੇ, ਕਿਉਂਕਿ ਹੁਣ ਜਦੋਂ ਤਰਨ ਤਾਰਨ ਦੇ ਵਿੱਚ ਇਹਨਾਂ ਦੀ ਨਮੋਸ਼ੀ ਵਾਲੀ ਹਾਰ ਹੋਈ ਹੈਗੀ ਆ, ਉਸ ਕਰਕੇ ਇਹਨਾਂ ਦੇ ਵੀ ਮਨੋਬਲ ਤੇ ਅਸਰ ਪਿਆ ਹੈਗਾ ਇਸ ਪਾਰਟੀ ਦੇ, ਤੇ ਹੁਣ ਕਿਸ ਤਰ੍ਹਾਂ ਆਪਣੀ ਸਟ੍ਰੈਟਜੀ ਬਣਾ ਕੇ ਖਡੂਰ ਸਭਾ ਦੀ ਚੋਣ ਦੇ ਵਿੱਚ ਪਾਰਟੀਸਪੇਟ ਕਰਨਗੇ। ਤੇ ਇਸੇ ਤਰ੍ਹਾਂ ਜੇ ਬੰਗੇ ਵਾਲੀ ਸੀਟ ਵੀ ਵਿਹਲੀ ਹੁੰਦੀ ਹੈਗੀ ਆ, ਉਹਦੇ ਵਿੱਚ ਵੀ ਇਹ ਕਿਸ ਤਰ੍ਹਾਂ ਦੇ ਕੈਂਡੀਡੇਟ ਨੂੰ ਅੱਗੇ ਲੈ ਕੇ ਆਉਣਗੇ, ਕਿਉਂਕਿ ਬੰਗਾ ਕੋਈ ਕਿਸੇ ਤਰ੍ਹਾਂ ਦਾ ਪੰਥਕ ਸੀਟ ਨਹੀਂ ਹੈਗੀ, ਜਿਸ ਤਰ੍ਹਾਂ ਕਿ ਤਰਨ ਤਾਰਨ ਤੇ ਖਡੂਰ ਸਾਹਿਬ ਦੇ ਏਰੀਏ ਨੂੰ ਕਿਹਾ ਜਾਂਦਾ ਹੈਗਾ, ਭਾਵੇਂ ਕਿ ਉਹ ਪੰਥਕ ਸੀਟਾਂ ਨਹੀਂ ਹਨ। ਠੀਕ ਆ, ਉੱਥੇ ਸਿੱਖਾਂ ਦੀ ਜਿਹੜੀ ਵਸੋਂ ਹੈਗੀ ਆ ਤੇ ਪਿੰਡਾਂ ਦੀ ਵਸੋਂ ਹੈਗੀ ਆ, ਉਹ ਸ਼ਹਿਰੀ ਤਬਕਿਆਂ ਨਾਲੋਂ ਜ਼ਿਆਦਾ ਹੈਗੀ ਆ।